ਨਸ਼ਾ ਵੇਚਣ ਵਾਲਿਆਂ ਦਾ ਲੱਕ ਤੋੜਦੇ ਹੋਏ ਪੁਲਿਸ ਨੇ ਇੱਕ ਵਾਰ ਫੇਰ ਨੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਲਗਭਗ ਉਹਦੇ ਨਾਲ ਨਾਲ 20 ਜਾਣੇ ਉਸ ਕੇਸ ਦੇ ਵਿੱਚ ਨਾਮਜ਼ਦ ਵੀ ਕੀਤੇ ਹੈਗੇ ਨੇ। ਨਾਲ ਹੈਗੇ ਨੇ ਪੁਲਿਸ ਕਮਿਸ਼ਨਰ, ਗੱਲਬਾਤ ਕਰਦੇ। ਸਰ, ਇਹ ਕੀ ਮਾਮਲਾ ਹੈਗਾ ਕਿ ਨੌ ਜਾਣੇ ਜਿਹੜੇ
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी, उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਹੈ ਅਪਰਾਧ ਦਾ ਸਫਾਇਆ।
ਗ੍ਰਿਫਤਾਰ ਕੀਤੇ ਹੈਗੇ ਨੇ, ਨਾਲ ਦੀ ਨਾਲ 20 ਜਾਣੇ ਉਸ ਕੇਸ ਵਿੱਚ ਨਾਮਜ਼ਦ ਵੀ ਕੀਤੇ।
ਇਹ ਪਿਛਲੇ 2 ਹਫ਼ਤਿਆਂ ਤੋਂ ਇੱਕ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਫੀ ਅੱਛੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਮਿਲੀ ਹੈ। ਆਗਰਾ ਤੋਂ ਕੁਝ ਲੋਕ ਗ੍ਰਿਫਤਾਰ ਕੀਤੇ ਗਏ ਹੈ। ਟੋਟਲ ਮਿਲਾ ਕੇ 9 ਜਣੇ ਗ੍ਰਿਫਤਾਰ ਹੈ। ਆਗਰਾ ਦਾ ਇੱਕ ਹੈ, 6 ਜਿਹੜੇ ਹੈ ਅੰਮ੍ਰਿਤਸਰ ਦੇ ਹੈ, ਦੋ ਜਲੰਧਰ ਦੇ, ਤੇ ਵੱਖ-ਵੱਖ ਟਾਈਮਾਂ ਤੋਂ ਗ੍ਰਿਫਤਾਰ ਹੋਏ। ਇਹਨਾਂ ਦੇ ਪੋਜ਼ੈਸ਼ਨ ਵਿੱਚੋਂ 3.5 ਕਿਲੋ ਓਪੀਅਮ ਅਫੀਮ, ਇੱਕ ਕੰਟਰੀ ਮੇਡ ਵੈਪਨ ਤੇ 1,11,000 ਦੇ ਕਰੀਬ ਨਸ਼ੇ ਦੀ ਗੋਲੀਆਂ ਇਹ ਬਰਾਮਦ ਹੋਈਆਂ।
ਅਲੱਗ-ਅਲੱਗ ਥਾਂ ਦੇ ਉੱਤੇ?
ਹਾਂ, ਅਲੱਗ-ਅਲੱਗ ਨਹੀਂ, ਮੈਜੋਰਿਟੀ ਜਿਹੜਾ ਹੈ ਉਹ ਟ੍ਰਾਮਾਡੋਲ ਹੈ ਤੇ ਇਹਦੀ ਜਿਹੜੀ origin ਹੈ ਉਹ ਗੁਜਰਾਤ ਹੈ। ਜਿਹੜਾ ਫੈਕਟਰੀ ਹੈ, ਉਹ ਵੀ ਆਪਾਂ ਚੈੱਕ ਕਰਾ ਰਹੇ ਹਾਂ ਕਿ ਇਹ ਲੀਗਲੀ ਮੈਨੂਫੈਕਚਰ ਹੋ ਰਹੇ ਕਿ ਨਹੀਂ ਹੋ ਰਹੇ। ਮੋਡਸ ਆਪਰੈਂਡੀ ਇਹ ਹੁੰਦਾ ਸੀਗਾ ਕਿ ਜਿੱਥੇ ਇਹ ਆਗਰਾ, ਮੁਰਾਦਾਬਾਦ ਤੇ ਮੁਜ਼ੱਫਰਨਗਰ, ਜਿੱਥੇ ਜਿੱਥੇ ਵੱਡੀ ਕੈਮਿਸਟ ਸ਼ਾਪਸ ਹੈ ਜਾਂ ਇੱਦਾਂ ਦੇ ਹੱਬ, ਮੈਡੀਕਲ ਹੱਬ, ਜਿੱਥੇ ਮੈਡੀਕਲ ਕੈਮਿਸਟ ਦੀ ਸ਼ਾਪ ਹੈ, ਉੱਥੇ ਥੋੜ੍ਹੀ ਥੋੜ੍ਹੀ ਕਰਕੇ ਇਹ ਜਿਹੜੀ ਨਸ਼ੇ ਦੀ ਗੋਲੀਆਂ ਹੈ, ਇਹਨਾਂ ਨੂੰ ਡਾਇਵਰਟ ਕੀਤਾ ਜਾਂਦਾ ਸੀਗਾ, ਇਕੱਠਾ ਕੀਤਾ ਜਾਂਦਾ ਸੀਗਾ ਤੇ ਕੋਰੀਅਰ ਰਾਹੀਂ ਇਹ ਅੰਮ੍ਰਿਤਸਰ ਭੇਜੇ ਜਾਂਦੇ ਸੀਗੇ।
ਮੈਡੀਕਲ ਹੱਬ। ਕੋਰੀਅਰ ਰਾਹੀਂ ਜਿਹੜਾ ਮਾਲ ਜਾਂ ਸਪਲਾਈ ਜੋ ਵੀ ਹੁੰਦੀ ਸੀ, ਉਹ ਵੀ ਨਾਮਜ਼ਦ ਹੈਗੇ ਇਸ ਮਾਮਲੇ ਵਿੱਚ?
ਕੋਰੀਅਰ ਵਾਲੇ ਵੀ ਨਾਮਜ਼ਦ ਹੈ ਜੀ। ਜਿਹੜੇ ਜਿਹੜੇ ਇਹਨਾਂ ਨੇ ਜਿਸ ਜਿਸ ਜਿਹੜੀ ਫੈਕਟਰੀ ਹੈ, ਉਹਨਾਂ ਨੇ ਸਾਨੂੰ ਦੱਸਤਾ ਕਿ ਕਿਸ ਕਿਸ ਹੋਲਸੇਲਰ ਨੂੰ ਉਹਨਾਂ ਨੇ ਵੇਚੀਆਂ ਸੀਗੀਆਂ, ਉਹਨਾਂ ਨੂੰ ਵੀ ਨਾਮਜ਼ਦ ਕੀਤਾ।
ਕੋਡ ਵਰਡਸ ਦਾ ਵੀ ਯੂਜ਼ ਹੁੰਦਾ ਸੀਗਾ ਇਹਦੇ ਵਿੱਚ?
ਕੋਡ ਵਰਡਸ ਤਾਂ ਹਰ ਜਗ੍ਹਾ ਯੂਜ਼।
ਕੋਈ ਸਪੈਸ਼ਲ ਕੋਡ ਵਰਡ ਇਹਦੇ ਵਿੱਚ ਰੱਖਿਆ ਹੋਇਆ?
ਨਹੀਂ, ਹਾਲੇ ਤੱਕ ਤਾਂ ਕਾਫੀ ਆਏ ਹੈ, ਉਹ ਵੈਰੀਫਾਈ ਕਰਨਗੇ।
ਤਾਂ ਬਿਲਕੁਲ ਇਸ ਵੇਲੇ ਪੁਲਿਸ ਕਮਿਸ਼ਨਰ ਨੂੰ ਵੱਡੀ ਕਾਮਯਾਬੀ ਇੱਥੇ ਜਿਹੜੀ ਮਿਲੀ ਹੈਗੀ ਕਿ ਨੌ ਜਾਣੇ ਉਸ ਮੈਡੀਕਲ ਦਾ ਜਿਹੜਾ ਨਸ਼ਾ, ਡਰੱਗ ਦਾ ਜਿਹੜਾ ਨਸ਼ਾ ਸੀਗਾ, ਉਹਦੇ ਵਿੱਚ ਨੌ ਜਣਿਆਂ ਨੂੰ ਅਰੈਸਟ ਕੀਤਾ ਹੈਗਾ। 3.5 ਕਿਲੋ ਦੇ ਕਰੀਬ ਅਫੀਮ ਹੈਗੀ ਆ ਤੇ ਨਾਲ ਦੀ ਨਾਲ 1,11,000 ਦੇ ਕਰੀਬ ਜਿਹੜੀਆਂ ਮੈਡੀਕਲ ਦਵਾਈਆਂ ਹੈਗੀਆਂ, ਉਹ ਆਪਣੇ ਕਬਜ਼ੇ ਵਿੱਚ ਲਈਆਂ। ਤੇ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਆਉਣ ਵਾਲੇ ਸਮੇਂ 'ਚ ਇਸ ਚੇਨ ਨੂੰ ਤੋੜਨ ਲਈ 20 ਜਾਣੇ ਨਾਮਜ਼ਦ ਵੀ ਕੀਤੇ ਆ। ਇਹਦੇ ਵਿੱਚ ਕੋਰੀਅਰ ਵਾਲੇ ਵੀ ਸ਼ਾਮਲ ਹੈਗੇ ਨੇ, ਦੋ ਜਾਣੇ ਜਲੰਧਰ ਦੇ ਹੈਗੇ ਨੇ ਤੇ 6 ਜਾਣੇ ਕਰੀਬਨ ਕਰੀਬਨ ਅੰਮ੍ਰਿਤਸਰ ਦੇ ਹੈਗੇ ਨੇ। ਇਸ ਮਾਮਲੇ ਦੇ ਨਾਲ ਹੋਰ ਅਪਡੇਟ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਨੂੰ ਦਿੰਦੇ ਰਹਾਂਗੇ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।